ਨਾਮ ਤੇ ਅਸੀਂ ਇਸ ਤਰ੍ਹਾਂ ਦੀਆਂ ਸਭਾਵਾਂ, ਰੈਲੀਆਂ ਕਰ ਰਹੇ ਹਾਂ। ਅੱਜ ਅਸੀਂ Pathankot Bhoa ਵਿਖੇ ਆਏ ਸਨ ਇਸ ਵਿਧਾਨ ਸਭਾ ਦੇ ਵਿੱਚ, ਔਰ CongressParty ਨੇ ਪ੍ਰਣ ਕੀਤਾ ਹੈ ਕਿ ਅਸੀਂ ਮਜ਼ਦੂਰਾਂ ਦੀ ਲੜਾਈ CongressParty ਲੜੇਗੀ, ਕਿਉਂਕਿ ਮਜ਼ਦੂਰ ਜਿਹੜਾ ਵਿਚਾਰਾ ਹੈ ਉਹ ਆਪਦਾ ਚੁੱਲ੍ਹਾ ਨਹੀਂ ਜਲਾ ਸਕਦਾ ਔਰ ਦਿਹਾੜੀ ਛੱਡ ਕੇ ਸੰਘਰਸ਼ ਨਹੀਂ ਕਰ ਸਕਦਾ। ਸੋ ਇਸ ਕਰਕੇ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਇਹ ਮਨਰੇਗਾ ਸੰਗਰਾਮ ਦੇ ਨਾਮ ਤੇ ਰੈਲੀਆਂ ਕਰ ਰਹੇ ਹਾਂ, ਔਰ ਮਨਰੇਗਾ ਮੁਕੰਮਲ ਤੌਰ ਤੇ ਬੀਜੇਪੀ ਦੁਆਰਾ ਔਰ ਆਮ ਆਦਮੀ ਪਾਰਟੀ ਦੁਆਰਾ ਬੰਦ ਕਰ ਦਿੱਤੀ ਗਈ ਹੈ। ਸੋ ਉਹਨਾਂ ਦੇ ਖਿਲਾਫ ਇਹ ਲੜਾਈ ਦਾ ਜਿਹੜਾ ਬਿਗਲ ਹੈ, ਉਹ CongressParty ਨੇ ਵਜਾਇਆ। ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਦੇ ਘਰ ਵੀ ਘੇਰੇਗੀ CongressParty, ਔਰ ਜਦ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਹੋ ਜਾਂਦਾ, ਤਦ ਤੱਕ CongressParty ਲੜਾਈ ਲੜੇਗੀ।
ਦੇਖੋ, ਮੈਂ ਇੱਕ ਗੱਲ ਬਹੁਤ ਕਲੀਅਰ ਕਰਨਾ ਚਾਹੁੰਦਾ, ਰਿਕਾਰਡ ਤੇ ਨਹੀਂ ਝੂਠ ਬੋਲ ਸਕਦਾ। ਰਿਕਾਰਡ ਇਹ ਸਾਬਤ ਕਰਦਾ ਹੈ ਕਿ ਪਿਛਲੇ ਵੀਹ ਸਾਲ ਦੀ ਜਦੋਂ ਦੀ ਸਾਰਿਆਂ ਨਾਲੋਂ ਪਹਿਲੇ ਇਹ ਨਰੇਗਾ ਦਾ ਜਿਹੜੀ ਆਈ ਹੈ ਸਕੀਮ ਆਈ ਹੈ, ਇਹ ਡਾਕਟਰ ਮਨਮੋਹਨ ਸਿੰਘ ਤੇ ਸੋਨੀਆ ਗਾਂਧੀ ਜੀ ਲੈ ਕੇ ਆਏ ਸੀ। ਐਵਰੇਜ ਅਜੇ ਤੱਕ ਸਾਰੇ ਹਿੰਦੁਸਤਾਨ 'ਚ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਇਹ ਸੀ ਕਿ ਸੌ ਦਿਨ ਮਿਨੀਮਮ ਸਾਲ 'ਚ ਕੰਮ ਮਿਲੇਗਾ, ਬਟ ਐਵਰੇਜ ਸਾਰਿਆਂ ਨਾਲੋਂ ਵੱਧ ਕੇਰਲਾ 'ਚ ਆਈ ਸੱਠ ਦਿਨ ਦੀ। ਸਾਰੇ ਦੇਸ਼ 'ਚ ਐਵਰੇਜ ਤਕਰੀਬਨ ਪੰਜਾਹ ਦਿਨ ਦੀ ਆਈ ਹੈ। ਪੰਜਾਬ ਦੇ ਵਿੱਚ ਪਿਛਲੇ ਚਾਰ ਸਾਲਾਂ ਦੀ ਐਵਰੇਜ ਅਠੱਤੀ ਦਿਨਾਂ ਦੀ। ਹੁਣ ਬਾਜਵਾ ਕਹਿੰਦੀ ਅਸੀਂ ਇੱਕ ਸੌ ਪੱਚੀ ਦਿਨ ਕਰਾਂਗੇ। ਪਿਛਲੇ ਗਿਆਰਾਂ ਬਾਰਾਂ ਸਾਲ ਤੋਂ ਤੇ ਮੋਦੀ ਸਾਹਿਬ ਦਾ ਰਾਜ ਹੀ ਰਾਜ ਹੀ ਹੈ, ਤੇ ਪਿਛਲੇ ਚਾਰ ਸਾਲ ਪੰਜਾਬ 'ਚ ਅਠੱਤੀ ਦਿਨ ਨੇ, ਸਾਰੇ ਹਿੰਦੁਸਤਾਨ 'ਚ ਸੱਠ ਤੋਂ ਵੱਧ ਨਹੀਂ, ਸਾਰੇ ਹਿੰਦੁਸਤਾਨ 'ਚ ਪੰਜਾਹ ਦਿਨ ਦੀ ਐਵਰੇਜ ਹੈ ਤੇ ਕੇਰਲਾ 'ਚ ਸੱਠ ਦਿਨ ਦੀ ਹੈ। ਤੇ ਮੈਨੂੰ ਦੱਸੋ ਇੱਕ ਸੌ ਪੱਚੀ ਕਿਸ ਤਰ੍ਹਾਂ ਕਰਨਗੇ ਜੀ? ਹੁਣ ਇਹਨਾਂ ਨੇ ਜਿਹੜੇ ਪਹਿਲੇ ਬਜਟ ਦੇ ਵਿੱਚ ਪ੍ਰਪੋਜ਼ਲ ਸੀ, ਉਸ ਚੋਂ ਪ੍ਰਪੋਜ਼ਲ ਚੋਂ ਪੈਸੇ ਵੀ ਘਟਾਤੇ ਨੇ। ਸੋ ਇਹ ਪਹਿਲੇ ਜਿਹੜੇ ਸੂਬਾ ਪਾਉਂਦਾ ਸੀ ਦਸ ਪਰਸੈਂਟ, ਸੈਂਟਰ ਪਾਉਂਦੀ ਸੀ ਨੱਬੇ, ਹੁਣ ਕਰ ਦਿੱਤਾ ਸੱਠ ਚਾਲੀ। ਤੇ ਮੈਨੂੰ ਦੱਸੋ ਬੀਜੇਪੀ ਜਿਹੜੀ ਕਹਿ ਰਹੀ ਹੈ ਕਿਸ ਤਰ੍ਹਾਂ ਕੰਮ ਇੱਥੇ ਵਧੇਗਾ ਜੀ?
ਬਾਜਵਾ ਸਾਹਿਬ, ਉਹ ਤਾਂ ਕਹਿੰਦੇ ਵੀ ਅਸੀਂ ਇੱਕ ਸੌ ਪੱਚੀ ਦਿਨ ਕੰਮ ਦੇ ਰਹੇ ਆ, ਫੇਰ ਕਿੱਥੇ ਗੱਲ ਦਾ ਰੂਪ?
ਕਿੱਥੇ ਦੇ ਰਹੇ? ਸਾਨੂੰ ਕੋਈ ਚੈਲੰਜ ਆ ਭਾਜਪਾ ਲੀਡਰਸ਼ਿਪ ਨੂੰ ਸਾਰੇ ਗਵਰਨਮੈਂਟਸ ਵੀ ਉਹ ਕਰ ਦੋ, ਕਿਤੇ ਸੌ ਦਿਨ ਵੀ ਕੰਮ ਮਿਲਿਆ ਤੇ ਅਸੀਂ ਕਹਿੰਦੇ ਆ ਕਿ ਜੀ ਇਹਨਾਂ ਨੂੰ ਵੋਟਾਂ ਪਾ ਦਿਓ।
ਰਾਹੁਲ
ਐਵਰੇਜ ਹਿੰਦੁਸਤਾਨ ਚੋਂ ਪੰਜਾਹ ਹੈ। ਪਿਛਲੇ ਬਾਰਾਂ ਸਾਲ ਹੋ ਗਏ ਨਾ ਮੋਦੀ ਸਾਹਿਬ ਨੂੰ, ਐਵਰੇਜ ਪੰਜਾਹ ਦਿਨਾਂ ਦਾ ਕੰਮ, ਇੱਕ ਸੌ ਪੱਚੀ ਕਿਸ ਤਰ੍ਹਾਂ ਮਿਲੇਗਾ? ਤਾਂ ਮੈਂ ਅਸ਼ਵਨੀ ਜੀ ਨੂੰ ਕਹਿਣਾ ਚਾਹੁੰਦਾ, ਅਸ਼ਵਨੀ ਜੀ, ਰਿਕਾਰਡ ਬੋਲਦੇ ਨੇ, ਰਿਕਾਰਡ ਤੇ ਗੱਲ ਕਰੋ, ਹਵਾ ਵਿੱਚ ਗੱਲ ਆਪਾਂ ਕਰੀਏ।
ਬਾਜਵਾ ਸਾਹਿਬ, ਬਿੱਟੂ ਜੀ ਨੂੰ ਗੱਦਾਰ ਕਿਹਾ ਗਿਆ।
ਰਾਹੁਲ ਗਾਂਧੀ ਦੀ ਟਿੱਪਣੀ ਜਿਹੜੀ ਹੈ ਰਵਨੀਤ ਬਿੱਟੂ ਨੇ ਕੀਤੀ ਗਈ, ਉਸ ਤੋਂ ਬਾਅਦ ਜਿਹੜਾ ਬੀਜੇਪੀ ਵੱਲੋਂ ਕਾਫੀ ਪ੍ਰਦਰਸ਼ਨ ਕੀਤਾ ਜਾ ਰਿਹਾ।
ਅਰੇ
ਕਹਿੰਦੇ ਜੀ
ਜਿਹੜਾ ਰਾਹੁਲ ਗਾਂਧੀ ਵੱਲੋਂ ਜਿਹੜਾ ਹੈ ਟਿੱਪਣੀ ਕੀਤੀ
ਬਾਜਵਾ ਜੀ, ਜਿਹੜੇ
बाजवा साहब, राहुल जी ने रवनीत बिट्टू को कहा कि भाई आप गद्दार हो, तो अब उसको वो माना जा रहा है, पंजाब में क्रिएट किया जा रहा है कि भाई वो सरदार को उन्होंने गद्दार कह दिया,
ਗਈ ਸੀ ਰਵਨੀਤ ਬਿੱਟੂ ਤੇ। ਕੀਤੀ ਹੈ ਬਾਜਵਾ ਸਾਹਿਬ।
एक मेरी ਬੇਨਤੀ सुनी है, मैंने भी एक ट्वीट किया है, जिस ट्वीट में जब भारत जोड़ो यात्रा पर राहुल गांधी जी पंजाब में आए थे तो लुधियाना में मुझे याद है उस स्टेज पर खुद उस ट्वीट में मैंने वो वीडियो डाली है जिसमें रवनीत सिंह बिट्टू ने खुद कबूला है कि मैं पहले पगड़ी नहीं था बांधता।
तो उसको किस तरह से लेते हैं आप?
मुझे बहुत दफा राहुल जी ने ये बात कही, आप सिख हो, आपकी बहुत बड़ी लेगेसी है, आप साहब बेअंत सिंह के पोतरे हो, आप मेंबर ऑफ पार्लियामेंट हो, तीसरी दफा आपको शोभा नहीं देता, आप एक सिख को दस्तार जरूर बांधनी चाहिए। तो उन्होंने खुद कबूला कि कई दफा राहुल जी के कहने के बाद फिर अब मैंने दस्तार बांधनी शुरू की। नंबर वन, जो बात राहुल जी ने कही है मैं समझो इसलिए कही कि तीन दफा एमपी बनाया, उनके ग्रैंडफादर को चीफ मिनिस्टर बनाया और सबसे बड़ी एक कांग्रेस की लेगेसी है और कांग्रेस सारे देश को जोड़ने की बात करती है और भाजपा जो है ये सारे देश को जात पात पर तोड़ने की कोशिश और बांटने की कोशिश करती है। तो इसीलिए उनको इस बात की नाराजगी थी कि आप रवनीत बिट्टू जी, हमने इतनी दफा आपको मौका दिया और आपने किसी इशू पर नहीं छोड़ा हमें, आपने अपनी बेहतरी के लिए, क्योंकि आपको minister of state already B J P ने ऑफर कर दी थी कि आप आ जाएं। और ये भी मुझे इस बात का पता है कि इन्होंने ये बात कही थी कि मैं लुधियाना से मुझे लग रहा है मैं हार जाऊंगा, तो उन्होंने कहा आप लड़ो, अगर हार भी जाओगे तभी भी हम आपको यकीन दिलाते हैं, हम आपको राज्यसभा का मेंबर बनाकर मिनिस्टर ऑफ स्टेट कहीं से लेकर आएंगे। वही हुआ जी।
एलओपी एलओपी से उन्होंने हाथ भी नहीं मिलाया, लीडर ऑफ Opposition Rahul ji हैं, इसका पंजाब की पॉलिटिक्स पे क्या असर देखते हैं आप?
चल दे, देखो, नहीं नहीं, असर ऐसा है, पंजाब की परंपरा ये है कि सबसे बड़ा आपका विरोधी भी होता है और उससे आप हाथ मिलाते हैं, और अगर आपसे सीनियर होता है आप घुटनों को भी हाथ लगाते हैं। जो आपका लीडर रहा है, जिसने आपको पहचान दी है, जिसने तीन दफा आपको एमपी बनाया है, और आप बिना वजह से कांग्रेस की पीठ में छुरा घोंप कर फिर छोड़कर गए हो और आपने पंजाब की बेहतरी के लिए नहीं की, आपने अपनी जात की।
उसको बिल्कुल और मैं समझता हूं पंजाब के लोगों ने तो ऑलरेडी फतवा साल पहले दे दिया, लुधियाना से उसको हराया जी, he never won। आज भी he does not represent Punjab। सबसे इंपॉर्टेंट बात है, Ravneet is not representing Punjab, he is a member of parliament from Rajasthan। और इसलिए आप देख रहे हो कि ही कोई सिंपैथी उसके लिए नहीं है। इन्होंने बीजेपी को आदत है ट्विस्ट देने की, एक गाने।
ਤੇ ਹੁਣ ਦਰਵਾਜ਼ੇ ਖੁੱਲੇ ਆ ਜੀ ਉਹਨਾਂ ਦੇ ਵਾਸਤੇ ਜਾਂ ਬੰਦ ਨੇ ਹੁਣ ਰਵਨੀਤ ਬਿੱਟੂ ਉਹਨਾਂ ਵਾਸਤੇ, ਜੇ ਆ ਵਾਪਸੀ ਕਰਦੇ ਨੇ, ਘਰ ਵਾਪਸੀ ਕਰਦੇ ਨੇ?
हाँ जी, हाँ जी, ਗਦਾਰਾਂ ਵਾਸਤੇ ਕੋਈ ਦਰਵਾਜ਼ਾ ਨਹੀਂ ਖੁੱਲਾ ਜੀ, ਗਦਾਰਾਂ ਵਾਸਤੇ ਦਰਵਾਜ਼ਾ ਨਹੀਂ ਖੁੱਲਾ, ਚੰਗੇ ਬੰਦਿਆਂ ਵਾਸਤੇ ਕਾਂਗਰਸ ਦਾ ਦਰਵਾਜ਼ਾ ਖੁੱਲਾ।
ਕੱਲ੍ਹ ਰਾਹੁਲ ਗਾਂਧੀ ਜੀ ਤਾਂ ਕਹਿ ਰਹੇ ਸੀਗੇ ਵੀ ਤੁਸੀਂ ਵਾਪਸ ਆਓਗੇ, ਉਹ ਉਹਨਾਂ ਦਾ ਫਿਰ ਕਹਿਣ ਦਾ ਕੀ ਮਤਲਬ, ਕੀ ਸਮਝੀਏ ਕੀ ਮਤਲਬ ਹੈ?
ਉਹਨਾਂ ਦਾ ਉਹਨਾਂ ਦਾ ਮਤਲਬ ਇਹ ਸੀ ਕਿ ਤੁਸੀਂ ਫੇਰ ਤਰਲੇ ਕਰਨੇ ਸੀ। ਬਟ ਮੈਂ ਤੁਹਾਨੂੰ as a senior most Congress leader ਇਹ ਕਹਿਣਾ ਚਾਹੁੰਦਾ, ਗਦਾਰਾਂ ਵਾਸਤੇ ਇਸ ਜਮਾਤ 'ਚ ਕੋਈ ਜਗ੍ਹਾ ਨਹੀਂ।
ਬਾਜਵਾ ਸਾਹਿਬ,
ਚੰਗੇ ਆਦਮੀ ਵਾਸਤੇ ਜਗ੍ਹਾ ਹੈ, ਭਾਵੇਂ ਕਿਸੇ ਪਾਰਟੀ ਨਾਲ ਤਾਲੁਕ ਰੱਖ, ਪਰ ਗਦਾਰ ਵਾਸਤੇ।
ਬਾਜਵਾ ਸਾਹਿਬ, ਮਜੀਠੀਆ ਮਜੀਠੀਆ ਸਾਹਿਬ ਜਿਹੜੇ ਆ ਰਿਹਾ ਹੋਏ ਆ, ਉਸ ਤੋਂ ਬਾਅਦ ਸੀਐਮ ਸਾਹਿਬ ਨੇ ਕਮੈਂਟ ਮਾਰਿਆ, ਤੁਸੀਂ ਦੁੱਖ ਪ੍ਰਗਟਾਇਆ ਕਿ ਇਹੋ ਜਿਹੇ ਕਮੈਂਟ ਨਹੀਂ ਹੋਣੇ ਚਾਹੀਦੇ ਹੈਗੇ। ਪਰ ਪਰ ਅ, ਅ, ਆਮ ਆਦਮੀ ਪਾਰਟੀ ਕਹਿੰਦੀ ਆ ਵੀ ਕਾਂਗਰਸ ਵਾਲੇ ਤਾਂ ਪਹਿਲਾਂ ਕਹਿੰਦੇ ਸੀਗੇ ਵੀ ਮਜੀਠੀਆ ਜਿਹੜਾ ਇਹ ਨਸ਼ਾ ਵੇਚਦਾ, ਹੁਣ ਕਹਿੰਦੇ ਇਹਨਾਂ ਦਾ ਦੂਜਾ ਤੁਰ ਪਿਆ।
ਵੇਖੋ ਉਹ ਛੋਟੇ ਵੀਰ, ਮੈਂ ਜਿਹੜੀ ਮੈਂ ਜਿਹੜੀ ਟਵੀਟ ਪਾਈ ਹੈ, ਉਹ ਰਾਧਾ ਸੁਆਮੀ ਬਾਬਾ ਜੀ ਦੇ ਜਿਹੜੇ ਸੰਦਰਭ ਦੇ ਵਿੱਚ ਭਗਵੰਤ ਮਾਨ ਨੇ ਗੱਲ ਕਹੀ ਹੈ, ਮੈਂ ਉਹਦੇ ਤੇ ਕਹੀ ਹੈ। ਤੇ ਮੈਂ ਕੇਜਰੀਵਾਲ ਨੂੰ ਇਹ ਗੱਲ ਕਹੀ ਹੈ, ਕੇਜਰੀਵਾਲ ਸਾਹਿਬ, ਤੁਸੀਂ ਕਲੀਅਰ ਕਰੋ ਕੀ ਤੁਹਾਡੀ ਪਾਰਟੀ ਲਾਈਨ ਹੈ? ਅੱਧੇ ਤੇ ਤੁਹਾਡੇ ਮਿਨਿਸਟਰ ਬਾਬਾ ਜੀ ਨਾਲ ਰੋਜ਼ ਫੋਟੋਆਂ ਪਾਉਂਦੇ ਨੇ, ਉਹਨਾਂ ਦੇ ਗੋਡਿਆਂ ਨੂੰ ਹੱਥ ਲਾਉਂਦੇ ਨੇ, ਉਹਨਾਂ ਦਾ ਪ੍ਰਵਚਨ ਸੁਣਦੇ ਨੇ, ਉਹਨਾਂ ਦੇ ਮੈਂਬਰ ਹੈ ਨੇ ਜਿਨ੍ਹਾਂ ਨੇ ਨਾਮ ਲਿਆ ਉਹਨਾਂ ਤੋਂ। ਸਾਨੂੰ ਕਲੀਅਰ ਕਰੋ ਕੇਜਰੀਵਾਲ ਸਾਹਿਬ, ਇਹ ਤੁਹਾਡੀ ਲਾਈਨ ਹੈ ਕਿ ਕੱਲੀ ਭਗਵੰਤ ਦੀ ਹੈ? ਕਿਉਂਕਿ ਭਗਵੰਤ ਨੇ ਪਹਿਲੀ ਵਾਰ ਕੰਮ ਨਹੀਂ ਕੀਤਾ, ਭਗਵੰਤ ਨੂੰ ਆਦਤ ਪੈ ਗਈ ਹੈ, ਉਹਨੂੰ ਮੋਹ ਪੈ ਗਿਆ। ਇਸ ਤੋਂ ਪਹਿਲੇ ਤੁਹਾਨੂੰ ਪਤਾ ਉੱਥੇ ਜਿਹੜਾ ਬੰਗਾ ਸਾਹਿਬ ਦੇ ਕੋਲ ਜਗ੍ਹਾ ਬਣੀ ਹੈ, ਉੱਥੇ ਵੀ ਇਹਨੇ ਚਾਰਜ ਲਗਾਇਆ, ਇਹ ਗੱਲ ਕਹੀ ਕਿ ਸਰੂਪ ਜਿਹੜੇ ਨੇ ਤਕਰੀਬਨ ਪੌਣੇ ਦੋ ਸੌ ਸਰੂਪ ਜਿਹੜਾ ਉਹ ਸਾਨੂੰ ਉੱਥੋਂ ਮਿਲ ਗਿਆ। ਬਾਅਦ ਦੇ ਵਿੱਚ ਹਰਪਾਲ ਚੀਮਾ ਸਾਰੀ ਪਾਰਟੀ ਆ ਕੇ ਮਾਫੀ ਮੰਗ ਕੇ ਗਈ। ਹੁਣ ਕੇਜਰੀਵਾਲ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਇਹਨੂੰ ਇਸ ਗੱਲ ਦੀ ਛੁੱਟੀ ਦਿੱਤੀ ਜੇ ਕਿ ਜਿਹਨੂੰ ਮਰਜ਼ੀ ਜਿਹਦੇ ਮਰਜ਼ੀ ਗਲਮਿਓ ਹੱਥ ਪਾ ਲੈ ਤੇ ਬਾਕੀ ਜਾ ਕੇ ਫਿਰ ਇਹ ਇਸ ਤਰ੍ਹਾਂ ਜਾਂ ਪਿੰਡ 'ਚ ਤੁਸੀਂ ਵੇਖਿਆ ਕਈ ਘਰਾਂ ਦੇ ਵਿੱਚ ਨਿਆਣਾ ਵਿਗੜਿਆ ਹੁੰਦਾ ਨਾ, ਉਹ ਗਲ ਪੈਂਦਾ ਰਹਿੰਦਾ ਤੇ ਬਾਪੂ ਜਾ ਕੇ ਮਾਫੀਆਂ ਮੰਗਦਾ ਰਹਿੰਦਾ ਜੀ ਸਾਰੇ ਮਹੱਲੇ ਕੋਲੋਂ। ਇਹਦਾ ਕੰਮ ਉਹ ਹੈ। ਪਹਿਲੇ ਬੰਗੇ ਵਾਲਿਆਂ ਕੋਲ ਮਾਫੀ ਕਿਹਨੇ ਮੰਗੀ ਜੀ? ਹਰਪਾਲ ਚੀਮੇ ਨੇ, ਹਰਜੋਤ ਚੀਮਾ ਆਹ ਜਿਹੜਾ ਬੈਂਸ ਹੈ। ਤੇ ਇਹ ਇਹ ਮਾਫੀਆਂ ਮੰਗਣ ਦੇ ਆਦੀ ਨੇ। ਤੁਸੀਂ ਇਸੇ ਮੈਂ ਗੱਲ ਕਰਨਾ ਚਾਹੁੰਦਾ ਜਿਹਦੀ ਤੁਸੀਂ ਬਿਕਰਮ ਸਿੰਘ ਮਜੀਠੀਆ ਦੀ ਗੱਲ ਕੀਤੀ ਹੈ। ਮੈਨੂੰ ਦੱਸੋ, ਉਹਦੇ ਕੋਲ ਲਿਖਤੀ ਤੌਰ ਤੇ ਮਾਫੀ ਕਿਹਨੇ ਮੰਗੀ ਕਚਹਿਰੀਆਂ ਚੋਂ? ਆ ਤੁਹਾਡੇ ਕੇਜਰੀਵਾਲ ਨੇ ਮਾਫੀ ਮੰਗੀ ਹੈ ਜੀ। ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ, ਮੈਂ ਹੋਰ ਕਿਸੇ ਤੇ ਕੋਈ ਟਿੱਪਣੀ ਨਹੀਂ ਕੀਤੀ, ਮੈਂ ਇੰਨੀ ਗੱਲ ਕਹੀ ਹੈ, ਪੰਜਾਬ ਦੀ ਸਭਿਅਤਾ ਇਸ ਕਿਸਮ ਦੀ ਹੈ, ਅਸੀਂ ਜਿੰਨੇ ਵੀ ਸੰਤ ਬ੍ਰਹਮ ਗਿਆਨੀ ਨੇ, ਉਹਨਾਂ ਤੇ ਕਿਤੇ ਵੀ ਟਿੱਪਣੀ ਸਾਡੀ ਬਣਦੀ ਨਹੀਂ ਹੈ। ਚੀਫ ਮਿਨਿਸਟਰ ਦਾ ਆਫਿਸ ਇੱਕ ਬੜਾ ਇੰਪੋਰਟੈਂਟ ਆਫਿਸ ਹੈ, ਉਹਦੀ ਬੜੀ ਇੱਜ਼ਤ ਤੇ ਮਾਨ ਹੁੰਦੀ ਹੈ। ਉਸ ਦੀ ਮਹੱਤਤਾ ਨੂੰ ਰੱਖਣ ਵਾਸਤੇ, ਉਹਦੀ ਬਿਹਤਰੀ ਨੂੰ ਰੱਖਣ ਵਾਸਤੇ ਇਸ ਕਿਸਮ ਦੀਆਂ ਗੱਲਾਂ ਬੰਦ ਕਰੋ ਤੁਸੀਂ। ਇਹ ਸੇਮ ਚੀਜ਼ ਇਹਨੇ ਐਸੀ, ਤੁਹਾਨੂੰ ਪਤਾ ਜਥੇਦਾਰ ਅਕਾਲ ਤਖਤ ਸਾਹਿਬ ਦੇ ਖਿਲਾਫ ਵੀ ਬੋਲਿਆ ਜੀ, ਤੇ ਮੈਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਗੁਜ਼ਾਰਿਸ਼ ਕਰੂੰਗਾ, ਜਥੇਦਾਰ ਜੀ, ਤੁਸੀਂ ਇੱਕ ਬੜਾ ਇੰਪੋਰਟੈਂਟ ਤੇ ਸੀਰੀਅਸ ਚਾਰਜ ਲਾਇਆ ਸੀ ਭਗਵੰਤ ਮਾਨ ਤੇ। ਇੱਕ ਵੀਡੀਓ ਆਈ ਸੀ, ਇਹਨਾਂ ਨੇ ਕਿਹਾ ਮੈਂ ਉਹ ਸੀਐਫਐਸਐਲ ਕੋਲੋਂ, ਜਥੇਦਾਰ ਜੀ ਨੇ ਕਿਹਾ ਮੈਂ ਉਹਦੀ ਇਨਵੈਸਟੀਗੇਸ਼ਨ ਕਰਾਉਂਗਾ ਪ੍ਰਾਈਵੇਟ, ਕਿ ਉਹ ਜਿਹੜੀ ਦਸਾਂ ਗੁਰੂਆਂ ਦੀ ਉਹ ਉਸ ਫੋਟੋ ਦੇ ਉੱਤੇ ਜਿਸ ਕਿਸਮ ਦਾ ਕੰਮ ਇਹਨੇ ਭਗਵੰਤ ਨੇ ਕੀਤਾ ਸੀ, ਉਹਨਾਂ ਕਿਹਾ ਕਿ ਮੈਂ ਉਹਦੀ ਰਿਪੋਰਟ ਤੁਹਾਡੇ ਸਾਹਮਣੇ ਰੱਖੂੰਗਾ। ਅੱਜ ਜਥੇਦਾਰ ਜੀ ਨੂੰ ਮੈਂ ਪੁੱਛਣਾ ਚਾਹੁੰਦਾ, ਜਥੇਦਾਰ ਜੀ, ਕੋਈ ਮਹੀਨਾ ਹੋ ਗਿਆ, ਉਹ ਜਿਹੜੀ ਵੀਡੀਓ ਹੈ ਉਹਦੀ ਸੀਐਫਐਸਐਲ ਦੀ ਰਿਪੋਰਟ ਸਾਨੂੰ ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ, ਜਾਣਨਾ ਚਾਹੁੰਦੇ ਨੇ। ਇੰਨਾ ਸੀਰੀਅਸ ਚਾਰਜ ਭਗਵੰਤ ਮਾਨ ਤੇ, ਕੀ ਉਹਨੇ ਕੰਮ ਕੀਤਾ ਨਹੀਂ ਕੀਤਾ, ਸਾਨੂੰ ਦੱਸੋ ਪੋਜ਼ਿਟਿਵਲੀ। ਜਿਹੜੀ ਵੀਡੀਓ ਦੀ ਰਿਪੋਰਟ ਕੀ ਆਈ ਤੁਹਾਡੇ ਕੋਲ? ਹੁਣ ਨਾ ਜਥੇਦਾਰ ਜੀ ਬੋਲ ਰਹੇ ਨੇ, ਜਿਹੜਾ ਇਹ ਕਹਿੰਦਾ ਸੀ ਮੈਂ ਪਤਾ ਨਹੀਂ ਕਈ ਕੁਝ ਐਸਜੀਪੀਸੀ ਦੇ ਖਿਲਾਫ ਕੱਢੂੰਗਾ, ਉਹ ਵੀ ਚੁੱਪ ਹੋਏ ਜੀ ਕੋਈ। ਸੋ ਇਹ ਸਾਰੀਆਂ ਚੀਜ਼ਾਂ ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ he has lost his mind.